ਜੇਕਰ ਤੁਸੀਂ ਘੁੰਮਣ ਫਿਰਨ ਦੇ ਸ਼ੌਕੀਨ ਹੋ ਅਤੇ ਵਿਦੇਸ਼ ਯਾਤਰਾ ਦੀ ਯੋਜਨਾ ਬਣਾ ਰਹੇ ਹੋ, ਤਾਂ ਬਹੁਤ ਸਾਰੇ ਦੇਸ਼ ਅਜਿਹੇ ਨੇ ਜਿੱਥੇ ਜਾਣ ਲਈ ਭਾਰਤੀਆਂ ਨੂੰ ਪਹਿਲਾਂ ਤੋਂ ਵੀਜ਼ਾ ਲਈ ਅਰਜ਼ੀ ਦੇਣ ਦੀ ਲੋੜ ਨਹੀਂ ਹੈ। ਇਸ ਵੀਜ਼ਾ ਮੁਕਤ ਸਹੂਲਤ ਦੇ ਕਾਰਨ ਭਾਰਤੀਆਂ ਨੂੰ ਇਹਨਾਂ ਦੇਸ਼ਾਂ ਵਿੱਚ ਜਾਣ ਲਈ ਵੀਜ਼ਾ ਲਈ ਅਰਜ਼ੀ ਦੇਣ ਦੀ ਪਰੇਸ਼ਾਨੀ ਵਿੱਚੋਂ ਲੰਘਣ ਦੀ ਲੋੜ ਨਹੀਂ ਹੈ। ਦੁਨੀਆ ਭਰ ਵਿੱਚ ਕਈ ਅਜਿਹੇ ਦੇਸ਼ ਨੇ ਜਿੱਥੇ ਭਾਰਤੀਆਂ ਨੂੰ ਪਹਿਲਾਂ ਤੋਂ ਵੀਜ਼ਾ ਲਈ ਅਪਲਾਈ ਕਰਨ ਦੀ ਲੋੜ ਨਹੀਂ ਹੁੰਦੀ, ਪਰ ਅੱਜ ਅਸੀਂ ਤੁਹਾਨੂੰ ਕੁਝ ਏਸ਼ੀਆਈ ਦੇਸ਼ਾਂ ਬਾਰੇ ਦੱਸਣ ਜਾ ਰਹੇ ਹਾਂ ਜਿੱਥੇ ਤੁਹਾਨੂੰ ਪਹਿਲਾਂ ਤੋਂ ਵੀਜ਼ਾ ਲਈ ਅਪਲਾਈ ਕਰਨ ਦੀ ਲੋੜ ਨਹੀਂ ਹੈ। ਆਓ ਜਾਣਦੇ ਹਾਂ ਇਹਨਾਂ ਦੇਸ਼ਾਂ ਬਾਰੇ। ਭੂਟਾਨ ਇੱਕ ਅਜਿਹਾ ਦੇਸ਼ ਹੈ ਜਿੱਥੇ ਜਾਣ ਲਈ ਭਾਰਤੀਆਂ ਦੀ ਪਹਿਲੀ ਪਸੰਦ ਹੈ। ਇਹ ਦੇਸ਼ ਜੰਗਲਾਂ ਅਤੇ ਮੰਦਰਾਂ ਨਾਲ ਘਿਰਿਆ ਹੋਇਆ ਹੈ। ਇਸ ਲਈ ਜੇਕਰ ਤੁਸੀਂ ਭਾਰਤੀ ਹੋ ਅਤੇ ਭੂਟਾਨ ਦੀ ਯਾਤਰਾ ਕਰਨ ਜਾ ਰਹੇ ਹੋ, ਤਾਂ ਤੁਸੀਂ ਇੱਥੇ ਚੌਦਾਂ ਦਿਨਾਂ ਤੱਕ ਬਿਨਾਂ ਵੀਜ਼ਾ ਰਹਿ ਸਕਦੇ ਹੋ। ਦੁਨੀਆ ਭਰ ਦੇ ਦੇਸ਼ਾਂ ਦੇ ਲੋਕ ਥਾਈਲੈਂਡ ਘੁੰਮਣਾ ਪਸੰਦ ਕਰਦੇ ਨੇ। ਇਹ ਦੇਸ਼ ਆਪਣੇ ਬੀਚ, ਸੱਭਿਆਚਾਰ ਅਤੇ ਸਵਾਦਿਸ਼ਟ ਭੋਜਨ ਲਈ ਜਾਣਿਆ ਜਾਂਦਾ ਹੈ। ਜੇਕਰ ਤੁਸੀਂ ਥਾਈਲੈਂਡ ਵਿੱਚ ਸੈਰ ਲਈ ਜਾਂਦੇ ਹੋ, ਤਾਂ ਤੁਸੀਂ ਤੀਹ ਦਿਨਾਂ ਲਈ ਬਿਨਾਂ ਵੀਜ਼ਾ ਦੇ ਸਫ਼ਰ ਕਰ ਸਕਦੇ ਹੋ। ਨੇਪਾਲ ਇੱਕ ਬਹੁਤ ਹੀ ਖੂਬਸੂਰਤ, ਹਰਿਆ ਭਰਿਆ ਤੇ ਸੱਭਿਆਚਾਰਕ ਦੇਸ਼ ਹੈ। ਦੁਨੀਆ ਭਰ ਤੋਂ ਲੋਕ ਇਸ ਦੇਸ਼ ਨੂੰ ਦੇਖਣ ਆਉਂਦੇ ਨੇ। ਭਾਰਤੀਆਂ ਨੂੰ ਇਸ ਦੇਸ਼ ਵਿੱਚ ਆਉਣ ਲਈ ਕਿਸੇ ਵੀਜ਼ੇ ਦੀ ਲੋੜ ਨਹੀਂ ਹੈ। ਮੌਰੀਸ਼ੀਅਸ ਹਿੰਦ ਮਹਾਸਾਗਰ ਵਿੱਚ ਇੱਕ ਟਾਪੂ ਦੇਸ਼ ਹੈ ਜੋ ਆਪਣੀਆਂ ਚਟਾਨਾਂ, ਬੀਚਾਂ ਅਤੇ ਝੀਲਾਂ ਲਈ ਮਸ਼ਹੂਰ ਹੈ। ਭਾਰਤੀ ਛੁੱਟੀਆਂ ਮਨਾਉਣ ਲਈ ਮੌਰੀਸ਼ੀਅਸ ਜਾ ਸਕਦੇ ਨੇ। ਭਾਰਤੀ ਇਸ ਦੇਸ਼ ਵਿੱਚ ਨੱਬੇ ਦਿਨਾਂ ਤੱਕ ਬਿਨਾਂ ਵੀਜ਼ਾ ਦੇ ਘੁੰਮ ਸਕਦੇ ਨੇ। ਇਸ ਦੇਸ਼ 'ਚ ਤੁਹਾਨੂੰ ਕਈ ਖੂਬਸੂਰਤ ਬੀਚ ਦੇਖਣ ਨੂੰ ਮਿਲਣਗੇ। ਭਾਰਤੀ ਇਸ ਦੇਸ਼ ਵਿੱਚ ਤੀਹ ਦਿਨਾਂ ਤੱਕ ਬਿਨਾਂ ਵੀਜ਼ਾ ਦੇ ਘੁੰਮ ਸਕਦੇ ਨੇ। ਭਾਰਤੀਆਂ ਲਈ ਮਕਾਊ ਜਾਣਾ ਕਾਫੀ ਆਸਾਨ ਹੈ। ਭਾਰਤੀ ਸੈਲਾਨੀ ਤੀਹ ਦਿਨਾਂ ਲਈ ਬਿਨਾਂ ਵੀਜ਼ਾ ਦੇ ਇਸ ਦੇਸ਼ ਦਾ ਦੌਰਾ ਕਰ ਸਕਦੇ ਨੇ। ਇਹ ਦੇਸ਼ ਭਾਰਤੀਆਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਦਾ ਹੈ। ਤੁਸੀਂ ਇਸ ਦੇਸ਼ ਵਿੱਚ ਬਿਨਾਂ ਵੀਜ਼ਾ ਦੇ ਵੀ ਆਨੰਦ ਲੈ ਸਕਦੇ ਹੋ। ਭਾਰਤੀ ਤੀਹ ਦਿਨਾਂ ਤੱਕ ਬਿਨਾਂ ਵੀਜ਼ਾ ਦੇ ਇਸ ਦੇਸ਼ ਵਿੱਚ ਘੁੰਮ ਸਕਦੇ ਨੇ। ਧਿਆਨ ਰੱਖੋ ਕਿ ਇਸ ਦੇਸ਼ ਵਿੱਚ ਘੁੰਮਣ ਲਈ ਤੁਹਾਨੂੰ ਕੁਝ ਨਿਯਮਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ।